ਕਿ ਆਪ ਜੀ ਵਿਦੇਸ਼ਾਂ ਦੇ ਵਿੱਚ ਬੈਠੇ ਹੋ, ਕੋਸ਼ਿਸ਼ ਕਰੋ ਵਿਦੇਸ਼ਾਂ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਪਿਛੋਕੜ ਨੂੰ ਕਦੇ ਨਾ ਭੁੱਲਿਓ। ਉੱਥੇ ਜ਼ਮੀਨ ਜਾਇਦਾਦ ਕੋਈ ਟੁਕੜਾ ਆਪਣਾ ਸਾਂਭ ਕੇ ਰੱਖਿਓ, ਭਲਕੇ ਬੱਚੇ ਉੱਥੇ ਜਾ ਕੇ ਆਪਣੀ ਜ਼ਮੀਨ ਨਾਲ ਜੁੜ ਜਾਣ, ਉਹਨਾਂ ਨੂੰ ਯਾਦ ਹੋਵੇ ਕਿ ਅਸੀਂ ਉੱਥੋਂ ਉੱਠ ਕੇ ਗਏ ਹਾਂ। ਤੇ ਜੇ ਸਭ ਕੁਝ ਉੱਥੋਂ ਹੀ ਵੇਚ ਵੱਟ ਕੇ ਇੱਥੇ ਆ ਗਏ ਤੇ ਮੁੜ ਕੇ ਭਲਕੇ ਉੱਥੇ ਕਿੰਨੇ ਜਾਣਾ ਹੈ, ਬੱਚਿਆਂ ਨੇ ਕਿੱਥੇ ਮੂੰਹ ਕਰਨਾ ਹੈ? ਬੱਚੇ ਤੇ ਨਹੀਂ ਮੂੰਹ ਕਰਦੇ, ਹੁਣ ਵੀ ਨਹੀਂ ਕਰਦੇ। ਜਿਹੜੇ ਇੱਥੋਂ ਦੇ ਜੰਮਪਲ ਨੇ ਉਹਨਾਂ ਨੇ ਜਦੋਂ ਪੰਜਾਬ ਵੇਖਿਆ ਹੀ ਨਹੀਂ, ਵਿਖਾਇਆ ਹੀ ਨਹੀਂ ਆਪਣਾ ਘਰ, ਜਿਨ੍ਹਾਂ ਗਲੀਆਂ ਦੇ ਵਿੱਚ ਖੇਡਿਆ ਏ ਬਾਪ, ਜਿਨ੍ਹਾਂ ਗਲੀਆਂ ਦੇ ਵਿੱਚ ਹੱਸਦਾ ਖੇਡਦਾ ਰਿਹਾ ਏ ਬਾਪ, ਜਿਸ ਪਿੰਡ ਦੀਆਂ ਉਹਨਾਂ ਸੱਧਰਾਂ ਨੂੰ ਮਾਣਿਆ ਬਾਪ ਨੇ, ਤੇ ਜਦੋਂ ਪੁੱਤਰ ਨੇ ਉਹਨਾਂ ਸੱਧਰਾਂ ਨੂੰ ਫੀਲ ਹੀ ਨਹੀਂ ਜਾ ਕੇ ਕੀਤਾ, ਤੇ ਪੁੱਤ ਕਿਵੇਂ ਫਿਰ ਪਿੰਡ ਵੇਖ ਲਵੇਗਾ, ਕਿਵੇਂ ਉੱਥੇ ਜਾ ਕੇ ਰਹਿ ਲਵੇਗਾ? ਇਹ ਬੜਾ ਜ਼ਰੂਰੀ ਹੋ ਗਿਆ ਜੇ। ਅੱਜ ਸਾਡੀ ਸਿਸਟਮ ਪਤਾ ਕਿਹੋ ਜਿਹਾ ਹੋ ਗਿਆ ਹੈ। ਅੱਗੇ ਅੱਗੇ ਲੋਕ ਬਾਹਰ ਆਉਂਦੇ ਸੀ ਵਿਦੇਸ਼ਾਂ 'ਚ ਤੇ ਕਮਾਈ ਕਰਕੇ ਇਨਵੈਸਟਮੈਂਟ ਪੰਜਾਬ ਕਰਦੇ ਸੀ। ਹੁਣ ਸਿਸਟਮ ਇੱਦਾਂ ਦਾ ਚੱਲ ਗਿਆ, ਜਿਹੜੇ ਦਸ ਕਿੱਲੇ ਉੱਥੇ ਹੁੰਦੇ ਉਹ ਵੀ ਵੇਚ ਕੇ ਬੰਦਾ ਬਾਹਰ ਆ ਕੇ ਇੱਕ ਟਰਾਲੀ ਜਿਹੜੀ ਉਹ ਘਰ ਦੀ ਲੱਕੜਾਂ ਦੀ ਖਰੀਦ ਲੈਂਦਾ ਕੈਨੇਡਾ ਅਮਰੀਕਾ ਦੇ ਵਿੱਚ, ਤੇ ਸਾਰੀ ਜ਼ਿੰਦਗੀ ਉਹ ਟਰਾਲੀ ਜਿਹੜੀ ਹੈ ਉਹ ਕਾਸ ਵਾਪਸ ਘਰ ਨਹੀਂ ਜਾਣ ਦਿੰਦੇ। ਕਹਿਣ ਤੋਂ ਭਾਵ ਇਹ ਹੈ ਕਿ ਜੇ ਉੱਥੇ ਕੁਝ ਹੋਵੇਗਾ ਤੇ ਫਿਰ ਹੀ ਜੁੜਾਂਗੇ ਨਾ। ਜੇ ਉੱਥੇ ਜੁੜਨ ਵਾਲਾ ਕੋਈ ਤੁਹਾਡੇ ਕੋਲ ਢੰਗ ਹੀ ਨਹੀਂ ਹੈਗਾ ਤੇ ਉੱਥੇ ਜਾਓਗੇ ਕੀ ਲੈਣ ਫਿਰ ਮੁੜ ਕੇ? ਬੰਦਾ ਕਹਿ ਦਿੰਦਾ ਕਿ ਹੁਣ ਮੇਰਾ ਕਿਹੜਾ ਉੱਥੇ ਕੋਈ ਹੈਗਾ, ਰਿਸ਼ਤੇਦਾਰ ਵੀ ਸਾਰੇ ਇੱਥੇ ਨੇ, ਮੇਰੀ ਕਿਹੜੀ ਕੋਈ ਜ਼ਮੀਨ ਜਾਇਦਾਦ, ਮੈਂ ਉੱਥੇ ਜਾ ਕੇ ਕੀ ਕਰਨਾ ਹੈ? ਸਾਡੀ ਮਿੱਟੀ ਹੋਵੇਗੀ ਨਾ ਤੇ ਅਸੀਂ ਉੱਥੇ ਪਹੁੰਚ ਸ- ਕਰ ਸਕਦੇ ਹਾਂ, ਇੱਕ ਵਾਰ ਫਿਰ ਮੁੜ ਸਕਦੇ ਹਾਂ, ਆਪਣੇ ਬੱਚਿਆਂ ਨੂੰ ਵਿਖਾ ਸਕਦੇ ਹਾਂ। ਤੇ ਬੜਾ ਜ਼ਰੂਰੀ ਹੈ ਜੇ ਸੱਭਿਆਚਾਰ ਨੂੰ ਆਪਣੇ ਨੂੰ ਕਾਇਮ ਰੱਖਣਾ, ਜੇ ਆਪਣੇ ਫਲਸਫੇ ਨੂੰ ਕਾਇਮ ਰੱਖਣਾ, ਆਪਣੇ ਸਿਧਾਂਤ ਨੂੰ, ਗੁਰੂ ਘਰ ਦੇ ਆਸ਼ੇ ਨੂੰ ਮੌਜੂਦ ਰੱਖਣਾ ਹੈ, ਆਪਣੇ ਬੱਚਿਆਂ ਦੇ ਰੂਪ ਦੇ ਵਿੱਚ ਆਪਣੇ ਬੱਚਿਆਂ ਦੀ ਪੀੜ੍ਹੀ ਨੂੰ ਜੋੜ ਕੇ ਰੱਖਣਾ ਹੈ, ਤੇ ਫਿਰ ਇੱਕ ਵਾਰ ਪੰਜਾਬ ਦਾ ਚਿਹਰਾ, ਪੰਜਾਬ ਦਾ ਮੂੰਹ ਆਪਣੇ ਬੱਚਿਆਂ ਨੂੰ ਵਿਖਾਉਣਾ ਪਵੇਗਾ। ਉੱਥੇ ਜਾ ਕੇ ਆਪਣੇ ਗੁਰ ਇਤਿਹਾਸਾਂ ਤੋਂ ਜਾਣਕਾਰੀ ਬੱਚਿਆਂ ਨੂੰ ਜਿਹੜੀ ਹੈ ਪ੍ਰਤੱਖ ਵੇਖ ਕੇ ਜਿਹੜੀ ਹੈ ਬੱਚਿਆਂ ਦੇ ਸਾਹਮਣੇ ਰੱਖਣੀ ਪਵੇਗੀ। ਫਿਰ ਵਾਹਿਗੁਰੂ ਕਿਰਪਾ ਰਹਿਮਤ ਕਰੇ, ਸਾਡਾ ਧਰਮ, ਸਾਡਾ ਇਤਿਹਾਸ ਇਹ ਪ੍ਰਫੁੱਲਤ ਹੈ, ਪ੍ਰਫੁੱਲਤ ਸੀ ਤੇ ਪ੍ਰਫੁੱਲਤ ਰਹੇਗਾ। ਬਸ ਥੋੜ੍ਹੇ ਜਿਹੇ ਸਾਵਧਾਨ ਹੋ ਕੇ ਚੱਲੀਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।